ਸੋਰਠ ਰਾਗ ਦੇ ਅੰਦਰ ਸਤਿਗੁਰੂ ਰਾਮਦਾਸ ਮਹਾਰਾਜ ਆਪਣੀ ਜ਼ੁਬਾਨੀ ਪਾਕ ਤੋਂ ਮੁਬਾਰਕ ਬਚਨ ਉਚਾਰਨ ਕਰਦੇ ਨੇ। ਜੋ ਬਚਨ ਸਾਹਿਬ ਉਚਾਰਨ ਕਰਦੇ ਨੇ, ਉਸ ਦੇ ਪੰਜ ਪਦ ਹਨ, ਪੰਜ ਪਦੇ ਹਨ, ਪੰਜ ਚਰਨ ਹਨ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਮੁਬਾਰਕ ਬਚਨ ਕਿਰਪਾ ਨਿਧਾਨ ਸਤਿਗੁਰੂ ਜੀ ਨੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਬੈਠੇ ਸਤਿਗੁਰੂ ਰਾਮਦਾਸ ਮਹਾਰਾਜ ਸਿੱਖਾਂ ਨੂੰ, ਸੰਗਤਾਂ ਨੂੰ ਉਪਦੇਸ਼ ਦਿੰਦੇ ਨੇ ਬਈ ਇਹਨਾਂ ਦੀ ਕਲਿਆਣ ਕਿਸ ਤਰ੍ਹਾਂ ਹੋਣੀ ਹੈ, ਜੀਵਨ ਸਫਲਤਾ ਦੇ ਸਹਿਤ ਕਿਵੇਂ ਹੋਣਾ ਹੈ, ਜੀਵਨ ਅਸਲੀ ਜੀਵਨ ਜਿਉਂ ਕੇ ਕਿਵੇਂ ਸੰਸਾਰ ਤੋਂ ਜਾਣਾ ਹੈ, ਮਨੁੱਖਤਾ ਵਾਲਾ ਜੀਵਨ ਕਿਵੇਂ ਜਿਉਇਆ ਜਾਣਾ ਹੈ। ਕਿਤੇ ਤਨ ਮਨੁੱਖ ਦਾ ਹੈ, ਐਸਾ ਨਾ ਹੋਵੇ ਕਿ ਜੀਵਨ ਅਸੀਂ ਪਸ਼ੂ ਵਰਗਾ ਜਿਉਂ ਰਹੇ ਹੋਈਏ, ਜੀਵਨ ਅਸੀਂ ਪੰਛੀ ਵਰਗਾ ਜਿਉਂ ਰਹੇ ਹੋਈਏ, ਜੀਵਨ ਹੋਰ ਜਾਤੀਆਂ ਵਰਗਾ ਜਿਉਂ ਰਹੇ ਹੋਈਏ। ਇਸ ਕਰਕੇ ਮਹਾਰਾਜ ਸਾਨੂੰ ਦੱਸਦੇ ਨੇ ਕਿ ਇਸ ਜੀਵਨ ਅੰਦਰ ਸਮਝੇਗਾ, ਗੁਣ ਧਾਰਨ ਕਰੇਗਾ, ਮਾਲਕ ਤੱਕ ਪਹੁੰਚ ਜਾਵੇਂਗਾ। ਉਹ ਸਤਿਗੁਰੂ ਰਾਮਦਾਸ ਮਹਾਰਾਜ ਭਗਤੀ ਭਾਉ ਪ੍ਰੇਮ ਦ੍ਰਿੜ ਕਰਵਾਉਂਦੇ ਨੇ ਕਿ ਕੁਝ ਚੀਜ਼ਾਂ ਜਿਹੜੀਆਂ ਨੇ ਤੂੰ ਸੰਸਾਰ ਵਿੱਚੋਂ ਗ੍ਰਹਿਣ ਕਰਨੀਆਂ ਨੇ ਤੇ ਕੁਝ ਆਪਣੇ ਅੰਦਰੋਂ ਤਿਆਗ ਕਰਨੀਆਂ ਨੇ। ਕੁਝ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੂੰ ਅੰਦਰ ਵਸਾਉਣਾ ਹੈ, ਕੁਝ ਨੂੰ ਅੰਦਰੋਂ ਬਾਹਰ ਭਜਾਉਣਾ ਹੈ, ਬਾਹਰ ਕੱਢਣਾ ਹੈ। ਕੁਝ ਦੀ ਪਕੜ ਕਰਨੀ ਹੈ, ਕੁਝ ਦੀ ਪਕੜ ਤਿਆਗਣੀ ਹੈ। ਉਹ ਧੰਨ ਗੁਰੂ ਰਾਮਦਾਸ ਮਹਾਰਾਜ ਸਾਨੂੰ ਦਰਸਾ ਰਹੇ ਨੇ ਕਿਸ ਨੂੰ ਬਾਹਰ ਕੱਢਣਾ ਹੈ ਤੇ ਕਿਸ ਨੂੰ ਅੰਦਰ ਵਸਾਉਣਾ ਹੈ। ਤੇ ਜਿਹਨੂੰ ਬਾਹਰ ਕੱਢਣਾ ਹੈ ਉਹਨੇ ਐਡੀ ਛੇਤੀ ਨਹੀਂ ਨਿਕਲਣਾ, ਤੇ ਜਿਹਨੂੰ ਵਸਾਉਣਾ ਹੈ ਉਹਨੂੰ ਉਹਨਾਂ ਨੇ ਵਸਣ ਨਹੀਂ ਦੇਣਾ, ਕਿਉਂਕਿ ਕਬਜ਼ਾ ਜਿਹੜੇ ਪਹਿਲਾਂ ਵਸ ਚੁੱਕੇ ਨੇ ਅੰਦਰ ਉਹਨਾਂ ਦਾ ਹੈ। ਉਹਨਾਂ ਨਾਲ ਯੁੱਧ ਕਰਨਾ ਪੈਣਾ ਹੈ, ਯੁੱਧ ਕਰਕੇ ਕੱਢਣੇ ਪੈਣੇ ਆ। ਜਿਹਨੂੰ ਭੱਟ ਸਾਹਿਬਾਨ ਮਹਾਰਾਜ ਗੁਰੂ ਰਾਮਦਾਸ ਸਾਹਿਬ ਦੀ ਉਸਤਤ ਕਰਦਿਆਂ ਕਹਿੰਦੇ ਨੇ, ਸਤਿਗੁਰੂ ਰਾਮਦਾਸ ਮਹਾਰਾਜ ਉਹ ਨੇ ਜਿਨ੍ਹਾਂ ਕੋਲ ਢੰਗ ਹੈ, ਤਰੀਕਾ ਹੈ ਅੰਦਰ ਦੇ ਅਵਗੁਣਾਂ ਨੂੰ, ਦੂਸ਼ਣਾਂ ਨੂੰ, ਗੁਸਤਾਖੀਆਂ ਨੂੰ ਬਾਹਰ ਭਜਾਉਣ ਦਾ, ਗੁਣਾਂ ਨੂੰ, ਸਕੂਨ ਨੂੰ, ਗਿਆਨ ਨੂੰ ਅੰਦਰ ਵਸਾਉਣ ਦਾ, ਯੁੱਧ ਕਰਕੇ ਉਹਨਾਂ ਨੂੰ ਬਾਹਰ ਕੱਢ ਦਿੰਦੇ। ਉਹ ਮਹਾਰਾਜ ਬਚਨ ਕਰਦੇ ਨੇ, ਮੋਹ ਮਲ ਬੇਵਸ ਕੀਓ, ਮੋਹ ਨੂੰ ਬੇਵਸ ਕਰ ਦਿੰਦੇ ਨੇ। ਮੋਹ ਦਾ ਵਸ ਕੋਈ ਨਹੀਂ ਚੱਲਦਾ। ਜਦ ਗੁਰੂ ਰਾਮਦਾਸ ਸਾਹਿਬ ਸਿੱਖ ਤੇ ਕਿਰਪਾ ਕਰਦੇ, ਮੋਹ ਕਾਬਜ਼ ਹੈ, ਮੋਹ ਰਾਜਾ ਹੈ, ਤੇ ਉਸ ਨੂੰ ਬੇਵਸ ਕਰ ਦਿੰਦੇ, ਉਹਦਾ ਵਸ ਕੋਈ ਨਹੀਂ ਚੱਲਦਾ। ਤੇ ਇਹਦਾ ਸੈਨਾਪਤੀ ਕਾਮ, ਕਾਮ ਗਹਿ ਕੇਸ ਪਛਾੜਿਓ। ਕਾਮ ਨੂੰ ਪਕੜ ਕੇ ਪਲਟਾ ਪਲਟਾ ਕੇ, ਪਟਕ ਪਟਕ ਕੇ ਮਾਰਦੇ ਨੇ। ਤੂੰ ਹਾਵੀ ਹੋ ਕੇ ਇਹਦਾ ਜੀਵਨ ਬਰਬਾਦ ਕਰਨਾ ਚਾਹੁੰਦਾ ਹੈ, ਤੂੰ ਇਹਦੇ ਜੀਵਨ ਨੂੰ ਖਤਮ ਕਰਨਾ ਚਾਹੁੰਦਾ ਹੈ, ਇਹਦੇ ਅੰਦਰ ਦੂਸ਼ਣ ਫੈਲਾਉਣਾ ਚਾਹੁੰਦਾ ਹੈ। ਭੱਟ ਸਾਹਿਬ ਕਹਿੰਦੇ ਗੁਰੂ ਰਾਮਦਾਸ ਜਦੋਂ ਕਿਰਪਾ ਕਰਦੇ ਨੇ, ਪਹਿਲਾਂ ਰਾਜੇ ਨੂੰ ਬੇਵਸ ਕਰਦੇ ਨੇ ਕਿ ਇਹਦਾ ਹੁਕਮ ਨਾ ਚੱਲੇ। ਰਾਜਾ ਜਦੋਂ ਬਲ ਤੋਂ ਰਹਿਤ ਹੋ ਗਿਆ, ਬੇਵਸ ਹੋ ਗਿਆ, ਅਧੀਨਤਾਈ ਨੂੰ ਕਬੂਲ ਲਵੇਗਾ। ਮੋਹ ਮਲ ਬੇਵਸ ਕੀਓ, ਕਾਮ ਗਹਿ ਕੇਸ ਪਛਾੜਿਓ। ਕ੍ਰੋਧ ਖੰਡ ਪ੍ਰਚੰਡ, ਲੋਭ ਅਪਮਾਨ ਸਿਉ ਝਾੜਿਓ। ਮਹਾਰਾਜ ਕਹਿੰਦੇ ਕ੍ਰੋਧ ਵੀ ਸੈਨਾਪਤੀ, ਉਸ ਨੂੰ ਖੰਡ ਪ੍ਰਚੰਡ, ਉਹਦਾ ਖੰਡ ਟੁਕੜੇ ਟੁਕੜੇ ਕਰ ਦਿੱਤੇ। ਹੁਣ ਕ੍ਰੋਧ ਵੀ ਹਾਵੀ ਨਹੀਂ ਹੁੰਦਾ। ਕਲ ਮੂਲ ਕ੍ਰੋਧੰ ਕਦੰਚ ਕਰਨਾ ਨਾ ਉਪਰਦਤੇ, ਕਦੇ ਵੀ ਅੰਦਰ ਕਰੁਣਾ ਦਇਆ ਉਪਜਣ ਨਹੀਂ ਦਿੰਦਾ, ਸਭ ਦਾ ਨਾਸ਼ ਚਾਹੁੰਦਾ। ਉਹਨਾਂ ਖੰਡ ਟੁਕੜੇ ਕਰ ਦਿੱਤੇ ਨੇ। ਤੇ ਲੋਭ ਜਿਹੜਾ ਹੈ ਅੰਦਰ ਲਾਲਚ ਬਿਰਤੀ ਏ, ਅਪਮਾਨ ਸਿਉ ਝਾੜਿਓ, ਉਹਦਾ ਬੜਾ ਨਿਰਾਦਰ ਕਰਕੇ ਉਹਨੂੰ ਝਾੜ ਕੇ ਪਰੇ ਕੀਤੇ। ਆਪਾਂ ਕਹਿੰਦੇ ਨਾ ਫਲਾਨੇ ਬੰਦੇ ਨੂੰ ਬੜੀ ਝਾੜ ਪਾਈ, ਬੜਾ ਅੱਜ ਉਹਨੂੰ ਝਾੜਿਆ। ਲੋਭ ਨੂੰ ਐਸਾ ਝਾੜਿਆ, ਐਸਾ ਝਾੜਿਆ, ਇਹਦੇ ਨਾਲ ਹੁਣ ਅੰਦਰੋਂ ਜੀਵ ਕਰਸ਼ਤ ਨਹੀਂ ਹੋਵੇਗਾ, ਲਾਲਚ ਨਹੀਂ ਵਧੇਗਾ, ਲੋਭੀ ਨਹੀਂ ਹੋਵੇਗਾ। ਲੋਭ ਨੂੰ ਵੀ ਝਾੜ ਦਿੱਤਾ ਹੈ। ਮਹਾਰਾਜ ਕਹਿੰਦੇ ਜਨਮ ਕਾਲ ਕਰ ਜੋੜ, ਫਿਰ ਕਾਲ ਜਿਹੜਾ ਹੈ ਸਮਾਂ, ਮੌਤ, ਜਨਮ ਦੇ ਆਵਾਗਮਨ ਵਾਲਾ, ਉਹ ਕਰ ਜੋੜ, ਦੋਨੇ ਹੱਥ ਜੋੜ ਕੇ ਕਹਿਣ ਲੱਗੇ ਹੁਕਮ ਜੋ ਹੋਏ ਸੋ ਮੰਨੈ। ਜੋ ਗੁਰੂ ਰਾਮਦਾਸ ਸਾਹਿਬ ਫਿਰ ਹੁਕਮ ਕਰਦੇ ਹਨ, ਹੱਥ ਜੋੜ ਕੇ ਉਹਨੂੰ ਮੰਨਦੇ ਨੇ, ਸਿੱਖ ਮੰਨਦੇ ਨੇ। ਇਹ ਕਾਲ ਮੰਨਦਾ ਹੈ, ਸਮਾਂ ਮੰਨਦਾ ਹੈ, ਮੌਤ ਮੰਨਦੀ ਹੈ। ਹੱਥ ਜੋੜ ਕੇ ਭਵ ਸਾਗਰ ਬੰਧਿਓ, ਭਾਵ ਸੰਸਾਰ ਦੇ ਅੰਦਰ, ਇਹ ਸੰਸਾਰ ਸਮੁੰਦਰ ਤੇ ਜਿਹੜਾ ਪੁਲ ਬੰਨ੍ਹ ਦਿੱਤਾ ਹੈ, ਬੇੜਾ ਬਣਾ ਦਿੱਤਾ ਹੈ ਸਿੱਖਾਂ ਦੇ ਤਰਨ ਵਾਸਤੇ, ਕੋਈ ਵਿੱਚ ਦੀ ਲੰਘਣ ਲੱਗਾ ਡੁੱਬ ਨਾ ਜਾਵੇ, ਇਹ ਗੁਰੂ ਬਾਣੀ ਦਾ ਪੁਲ ਬਣਾ ਦਿੱਤਾ ਹੈ।
ਜਿਹਦੇ ਦੁਆਰਾ ਪਾਰ ਹੋਣਾ ਹੈ। ਭਵ ਸਾਗਰ ਬੰਧਿਓ, ਸੰਸਾਰ ਸਮੁੰਦਰ ਦੇ ਉੱਪਰ ਪੁਲ ਬਣਾਇਆ ਹੈ। ਸਿੱਖ ਤਾਰੈ ਸੋ ਪ੍ਰਸੰਨੈ, ਪ੍ਰਸੰਨ ਹੋ ਕੇ ਜਿਹੜੇ ਸਿੱਖ ਨਾ ਗੁਰੂ ਨਾਨਕ ਨਾਮ ਲੇਵਾ, ਬਾਣੀ ਪੜ੍ਹਨ ਵਾਲੇ, ਗੁਰੂ ਆਸ਼ੇ ਤੇ ਕਦਮ ਧਰਨ ਵਾਲੇ, ਉਹਨਾਂ ਨੂੰ ਪ੍ਰਸੰਨ ਹੋ ਕੇ ਗੁਰੂ ਪਾਰ ਉਤਾਰਾ ਕਰਦੇ ਉਹਨਾਂ ਦਾ, ਉਹਨਾਂ ਨੂੰ ਪਾਰ ਲੰਘਾਉਂਦੇ ਨੇ। ਭੱਟ ਸਾਹਿਬਾਨ ਕਹਿੰਦੇ ਨੇ, ਸਿਰ ਆਤ ਪਤ ਸੱਚੈ ਤਖਤ, ਜੋਗ ਭੋਗ ਸੰਯੁਕਤ ਬਲ। ਹੇ ਮਹਾਰਾਜ, ਤੁਸੀਂ ਸੱਚ ਦੇ ਤਖਤ ਦੇ ਉੱਪਰ ਸ਼ੋਭਾ ਪਾਉਂਦੇ ਹੋ, ਐਸਾ ਜੋਗ ਹੈ ਤੁਹਾਡੇ ਕੋਲ, ਪਦਾਰਥ ਵੀ ਨੇ ਤੇ ਜੋਗ ਜੁੜੇ ਹੋਏ ਵੀ ਹੋ, ਪਦਾਰਥ ਤੋੜ ਨਹੀਂ ਸਕਦੇ। ਪਰਮਾਰਥ ਵੀ ਹੈ ਤੇ ਪਦਾਰਥ ਵੀ ਹੈ, ਦੋਨੇ ਨੇ, ਤੋੜ ਨਹੀਂ ਸਕਦੇ। ਮਹਾਰਾਜ ਸੰਯੁਕਤ ਬਲ, ਬਲ ਤਾਕਤ ਦੇ ਸਹਿ ਤੋਂ, ਪਦਾਰਥਾਂ ਦੇ ਸਹਿ ਤੋਂ, ਬੰਦਗੀ ਦੇ ਸਹਿ ਤੋਂ ਇਹ ਅਵਗਣ ਜਾਂ ਇਹ ਪਦਾਰਥ ਜਿਹੜੇ ਨੇ ਪਰਮਾਰਥ ਵੱਲੋਂ ਤੁਹਾਨੂੰ ਵਿਚਲਿਤ ਨਹੀਂ ਕਰ ਸਕਦੇ। ਉਸ ਸਿੱਖ ਨੂੰ ਜਿਹਦੇ ਤੇ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਹੋ ਜਾਂਦੀ ਆ। ਭੱਟ ਸਾਹਿਬਾਨ ਕਹਿੰਦੇ ਆ, ਗੁਰ ਰਾਮਦਾਸ ਸੱਚ ਸੱਲ ਭਾਨ, ਸੱਲ ਨਾਮਾ ਭੱਟ ਆ। ਭੱਟ ਕਹਿੰਦਾ ਸਤਿਗੁਰੂ ਰਾਮਦਾਸ ਮਹਾਰਾਜ ਤੁਸੀਂ ਸੱਚ ਸਰੂਪ ਹੋ, ਸੱਚ ਦਾ ਮੁਜੱਸਮਾ ਹੋ। ਭੰਨ ਉਚਾਰਨ ਕਰਦਾ ਹੈ, ਕਹਿੰਦੇ ਤੂੰ ਅਟਲ ਰਾਜ, ਜਿਹਨੂੰ ਕੋਈ ਟਾਲ ਨਾ ਸਕੇ, ਜਿਹਨੂੰ ਕੋਈ ਹਿਲਾ ਨਾ ਸਕੇ। ਮਹਾਰਾਜ ਤੁਹਾਡਾ ਰਾਜ ਉਹ ਆ ਕਲਯੁਗ ਦੇ ਅੰਦਰ ਚੱਲ ਰਿਹਾ, ਜਿਹਨੂੰ ਕੋਈ ਹਿਲਾ ਨਹੀਂ ਸਕਦਾ, ਜਿਹਨੂੰ ਕੋਈ ਵਿਚਲਿਤ ਨਹੀਂ ਕਰ ਸਕਦਾ। ਵੱਡੇ ਵੱਡੇ ਰਾਜੇ ਜਿਹੜੇ ਨੇ ਉਹਨਾਂ ਨੂੰ ਮਾਤ ਪੈ ਜਾਂਦੀ, ਉਹਨਾਂ ਦਾ ਰਾਜ ਖਤਮ ਹੋ ਜਾਂਦਾ ਹੈ। ਤੁਹਾਡਾ ਰਾਜ ਕਦੇ ਖਤਮ ਨਹੀਂ ਹੁੰਦਾ। ਸੱਚੀ ਸਰਕਾਰ ਅਟਲ ਰਾਜ ਅਭੰਗ ਦਲ। ਤੁਹਾਡੀ ਜਿਹੜੀ ਸੈਨਾ ਹੈ ਨਾ ਉਹ ਅਭੰਗ, ਉਹਦਾ ਕੋਈ ਭੰਗਨ ਨਹੀਂ ਕਰ ਸਕਦਾ, ਉਹਨੂੰ ਕੋਈ ਨਾਸ਼ ਨਹੀਂ ਕਰ ਸਕਦਾ, ਉਹਨੂੰ ਕੋਈ ਭਜਾ ਨਹੀਂ ਸਕਦਾ। ਤੁਹਾਡੀ ਸੈਨਾ ਐਸੀ ਆ ਸ਼ੁਭ ਗੁਣਾਂ ਦੀ, ਉਸ ਨੂੰ ਨਾਲ ਲੈ ਕੇ ਚੱਲਦੇ ਹੋ। ਤੂੰ ਸਤਿਗੁਰ ਚੌਹ ਜੁਗੀ ਆਪ ਆਪੇ ਪਰਮੇਸ਼ਰ। ਮਹਾਰਾਜ ਤੂੰ ਸੱਚਾ ਸਤਿਗੁਰੂ ਹੈ, ਅਗਿਆਨ ਨੂੰ ਕੱਟਣ ਵਾਲਾ ਹੈ, ਗਿਆਨ ਰੂਪ ਪ੍ਰਕਾਸ਼ਨ ਵਾਲਾ ਹੈ। ਚੌਹ ਜੁਗੀ, ਸਤਯੁਗ ਤੋਂ ਲੈ ਕੇ ਕਲਯੁਗ ਤੱਕ ਮਹਾਰਾਜ ਤੂੰ ਆਪ ਹੀ ਵਰਤਾਰੇ ਵਿੱਚ ਵਰਤ ਰਿਹਾ ਤੇ ਆਪੇ ਪਰਮੇਸ਼ਵਰ, ਆਪ ਹੀ ਪਰਮੇਸ਼ਵਰ ਰੂਪ ਹੈ, ਆਪ ਹੀ ਕਿਰਪਾ ਕਰ ਰਿਹਾ ਹੈ। ਐਸੇ ਜਿਹੜੇ ਦੀਨ ਦਿਆਲ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਕਿਰਪਾ ਦੇ ਘਰ ਵਿੱਚ ਆਉਂਦੇ ਨੇ, ਉਹ ਕਹਿੰਦੇ ਨੇ ਆਚਰ ਚਰੈ ਤਾ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਬਈ ਸੰਸਾਰ ਦੇ ਅੰਦਰ ਔਰ ਸਿੱਧ ਸਫਲਤਾ, ਸਿੱਧ ਜਿਹੜੀ ਆ ਅੰਦਰ ਦੀ ਤਾਕਤ ਔਰ ਸਿੱਧ ਸਿੱਧੀ ਰੂਪ ਸੁਧੀ ਪਵਿੱਤਰਤਾ ਤੇ ਸਿੱਧ ਉਹਦੀ ਸਫਲਤਾ ਹੋਣੀ, ਪ੍ਰਾਪਤ ਹੋਣੀ, ਸਿੱਧੀ ਨਾਮ ਕਰਾਮਾਤ ਦਾ ਵੀ ਹੈ। ਇੱਥੇ ਮਹਾਰਾਜ ਕਹਿੰਦੇ ਆਚਰ ਚਰੈ, ਇਹਦਾ ਪਾਠ ਕਈ ਵਾਰ ਅਚਰ ਚਰੇ ਵੀ ਕਰਦੇ ਆ, ਅਚਰ, ਪਰ ਜੇ ਇਹਦਾ ਅਚਰ ਕਰਾਂਗੇ ਤੇ ਅੱਗੇ ਪਾਠ ਅਜਰ ਵੀ ਆਉਂਦਾ ਹੈ, ਐੜਾ ਜੱਜਾ ਰਾਰਾ, ਫਿਰ ਉਹਨੂੰ ਅਜਰ ਕਰਾਂਗੇ, ਅਜਰ ਦਾ ਅਰਥ ਵਿਹੜਾ ਹੋ ਜਾਏਗਾ। ਇਹਦਾ ਅਰਥ ਆ ਅਚਰ, ਜਿਨ੍ਹਾਂ ਜਿਹੜੇ ਪਕੜ ਵਿੱਚ ਨਹੀਂ ਆਉਂਦੇ, ਜਿਵੇਂ ਆਧਾਰ ਆ ਨਾ, ਜਿਹੜੀ ਦਰਦ ਦੁੱਖ ਵਸਤੂ ਨਹੀਂ ਸਹਾਰੀ ਜਾ ਸਕਦੀ ਉਹਨੂੰ ਸਹਾਰਨਾ, ਤੇ ਆਚਰ ਜਿਹੜੇ ਕਾਮ ਕ੍ਰੋਧ ਲੋਭ ਮੋਹ ਆਦ ਇਹ ਵਸ ਤੋਂ ਪਰੇ ਨੇ ਮਨੁੱਖ ਦੇ ਤੋਂ, ਇਹ ਵਸ ਵਿੱਚ ਨਹੀਂ ਆਉਂਦੇ, ਇਹਨਾਂ ਨੂੰ ਚਰੈ, ਪ੍ਰਭੂ ਦਾ ਆਸਰਾ ਲੈ ਕੇ, ਪ੍ਰਭੂ ਦੀ ਓਟ ਲੈ ਕੇ, ਪ੍ਰਭੂ ਤੋਂ ਬਖਸ਼ਿਸ਼ ਪਾ ਕੇ ਚਰੈ, ਇਹਨਾਂ ਦੀ ਅੰਦਰੂਨੀ ਤਾਕਤ ਨੂੰ ਨਾਸ਼ ਕਰੇ, ਅਧੀਨ ਕਰੇ। ਜਦੋਂ ਇਹ ਅਧੀਨ ਹੋ ਗਏ, ਨਾਸ਼ਤਾ ਹੀ ਹੋ ਗਈ ਇਹਨਾਂ ਦੀ ਤਾਕਤ ਦੀ, ਇਹਨਾਂ ਘੁੱਟਨੇ ਟੇਕਤੇ, ਤਾਂ ਤਿਸ ਵਾਲੇ ਸਿੱਧ ਹੋਈ, ਤੇਰਾ ਕਾਰਜ ਸਿੱਧ ਹੋ ਜਾਏਗਾ, ਫਿਰ ਤੈਨੂੰ ਸਿੱਧੀ ਪ੍ਰਾਪਤ ਹੋਵੇਗੀ, ਸਫਲਤਾ ਮਿਲੇਗੀ। ਤੇ ਜਦੋਂ ਸਿੱਧ ਹੋਈ, ਸਿੱਧੀ ਮਿਲ ਗਈ, ਤੇ ਫਿਰ ਮਹਾਰਾਜ ਕਹਿੰਦੇ ਸੁਧੀ, ਔਰ ਉਸ ਵੇਲੇ ਸਿੱਧ ਕਾਰਜ ਹੋ ਗਿਆ, ਫਿਰ ਸਿੱਧੀ ਤੇ ਬੁੱਧ ਪਾਈ। ਉਸ ਸਿੱਧੀ ਤੋਂ, ਸਫਲਤਾ ਤੋਂ ਬੁੱਧ ਅਕਲ ਜਿਹੜੀ ਹੈ ਪ੍ਰਭੂ ਤੋਂ ਮਿਲੇਗੀ, ਪਵਿੱਤਰਤਾ ਹੀ ਮਿਲੇਗੀ, ਸ੍ਰੇਸ਼ਟ ਬੁੱਧੀ ਮਿਲੇਗੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੋ ਤਨ ਨਿਰਮਲ ਜਿਤ ਉਪਜੈ ਨਾ ਪਾਪ, ਪਾਪਾਂ ਵਾਲੀ ਬੁੱਧੀ ਨਸ਼ਟ ਹੁੰਦੀ ਏ, ਪਵਿੱਤਰਤਾ ਅੰਦਰ ਆਉਂਦੀ ਏ। ਪਵਿੱਤਰਤਾ ਨਾਮ ਤੋਂ ਬਗੈਰ ਹੋ ਹੀ ਨਹੀਂ ਸਕਦੀ, ਪ੍ਰਭੂ ਤੋਂ ਬਗੈਰ ਹੋ ਹੀ ਨਹੀਂ ਸਕਦੀ। ਇਹ ਪੰਚੋ ਵੇਕਾਰ ਉਹਦੇ ਵਸ ਵਿੱਚ ਆਉਂਦੇ ਨੇ। ਜਿਵੇਂ ਭੱਟ ਸਾਹਿਬ ਨੇ ਕਿਹਾ ਨਾ, ਜਿੱਥੇ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਹੁੰਦੀ ਹੈ, ਜਿੱਥੇ ਗੁਰੂ ਰਾਮਦਾਸ ਸਾਹਿਬ ਮਿਹਰਾਂ ਕਰਦੇ ਨੇ, ਔਰ ਉਹਦੇ ਤੇ ਉਹ ਹੀ ਇਹਨਾਂ ਨੂੰ ਨਾ ਪਕੜ ਚ ਆਉਣ ਵਾਲਿਆਂ ਨੂੰ ਪਕੜ ਚ ਲਿਆਉਂਦਾ ਹੈ, ਤੇ ਜਿਹੜੇ ਪਕੜ ਚ ਆਉਂਦੇ ਨੇ ਇਹਨਾਂ ਨੂੰ ਮੁਕਾਉਂਦਾ ਹੈ, ਤੇ ਜਿਹੜੇ ਸ਼ੁਭ ਗੁਣ ਨੇ ਉਹਨਾਂ ਨੂੰ ਆਪਣੇ ਅੰਦਰ ਵਸਾਉਂਦਾ ਹੈ, ਸਿੱਧੀ ਇਹ ਪ੍ਰਾਪਤ ਕਰਦਾ ਹੈ। ਫਿਰ ਬੁੱਧੀ ਉਹ ਗੁਣਾਂ ਵਾਲੀ, ਸ੍ਰੇਸ਼ਟਤਾਈ ਵਾਲੀ ਪ੍ਰਾਪਤ ਹੁੰਦੀ ਹੈ, ਉਹਦੀ ਪ੍ਰਾਪਤੀ ਦੇ ਸਹਿ ਚੱਲਦਾ ਹੈ। ਔਰ ਜਿਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਅਚਰ ਜਿਹੜੇ ਚੱਲਣ ਤੋਂ ਰਹਿਤ ਨੇ, ਚਲਾਈ ਮਨ ਨਹੀਂ, ਜਿਹੜੇ ਚੱਲਦੇ ਨਹੀਂ, ਉਹ ਜਿਹੜੇ ਆ ਪਰਮਾਰਥ ਦੇ ਰਸਤੇ ਦੇ ਵਿੱਚ ਰੁਕਾਵਟਾਂ ਖੜੇ ਕਰਨ ਵਾਲੇ ਜਿਹੜੇ ਨੇ, ਉਹਨਾਂ ਨੂੰ ਚਰੈ, ਉਹਨਾਂ ਨੂੰ ਚਲਾਵੇ, ਉਹਨਾਂ ਨੂੰ ਅੰਦਰੋਂ ਬਾਹਰ ਭਜਾਵੇ। ਜਦੋਂ ਪਰਮਾਰਥ ਨੂੰ ਖੋਜਣਾ ਹੈ ਨਾ, ਨਿਰੰਕਾਰ ਦੇ ਰਸਤੇ ਨੂੰ ਖੋਜਣਾ ਹੈ, ਜਿਹੜੇ ਖਿਆਲਾਤ, ਜਿਹੜੇ ਵਿਚਾਰ, ਜਿਹੜੇ ਫੁਰਨੇ, ਜਿਹੜੇ ਸੰਗੀ ਸਾਥੀ ਉਹਦੇ ਵਿੱਚ ਅੜਚਨਾ ਪੈਦਾ ਕਰਦੇ ਕਿ ਛੱਡ ਯਾਰ, ਇੱਕ ਦਿਨ ਨਹੀਂ ਸੰਗਤ ਜਾਏਗਾ ਤਾਂ ਕੀ ਹੋ ਜਾਏਗਾ, ਛੱਡ ਯਾਰ, ਜੇ ਤੂੰ ਇੱਕ ਦਿਨ ਨਹੀਂ ਨਿਤਨੇਮ ਕਰੇਗਾ ਤਾਂ ਕੀ ਹੋ ਚੱਲਿਆ, ਰੋਜ਼ ਕਰਦਾ ਹੀ ਆ ਨਾ। ਤੇ ਜਿਹੜਾ ਮਨ ਦਾ ਫੁਰਨਾ ਇਹ ਕਹਿੰਦਾ ਵੀ ਕੋਈ ਗੱਲ ਨਹੀਂ, ਰੋਜ਼ ਤੜਕੇ ਉੱਠ ਕੇ ਸਿਮਰਨ ਕਰਦਾ, ਅੱਜ ਨਹੀਂ ਕਰੇਗਾ ਤੇ ਕੀ ਹੋ ਚੱਲਿਆ। ਕਹਿੰਦੇ ਉਹਨਾਂ ਨੂੰ ਨਾਸ਼ ਕਰ, ਉਹਨਾਂ ਨੂੰ ਨਾ ਉਪਜਣ ਦੇ। ਇਹ ਮਤ ਕਹਿ ਕਿ ਕੱਲ ਕੱਲ ਨਾਮ ਕੱਲ ਦਾ ਹੈ। ਮਹਾਰਾਜ ਬਾਣੀ ਅੰਦਰ ਵੀ ਕਹਿੰਦੇ ਆ ਕਿ ਤੂੰ ਕੱਲ ਤੇ ਨਾ ਗੱਲ ਛੱਡ, ਜੇ ਕੱਲ ਤੇ ਛੱਡੇਗਾ ਖਤਮ ਹੋ ਜਾਏਗਾ। ਕਬੀਰ ਕਾਲ ਕਰੰਤਾ ਸੋ ਅਬਹਿ ਕਰ, ਅਬ ਕਰਤਾ ਸੋ ਤਾਲ, ਪਾਛੇ ਕਛੂ ਨਾ ਹੋਏਗੋ ਜੋ ਸਿਰ ਪਰ ਆਵੇ ਕਾਲ। ਮੌਤ ਆ ਜਾਏਗੀ ਸਿਰ ਤੇ, ਸਮਾਂ ਨਹੀਂ ਉਹ ਮਿਲਣਾ। ਉਹਨਾਂ ਨੂੰ ਜਿਹੜੇ ਐਸੇ ਵਿਕਾਰ ਵਿਚਾਰ ਨੇ ਉਹਨਾਂ ਨੂੰ ਹਿਰਦੇ ਵਿੱਚੋਂ ਚਲਾਏ ਮਨ ਕਰ, ਤੇ ਜਿਹੜੇ ਬਾਹਰੋਂ ਤੈਨੂੰ ਇਹੋ ਜਿਹੀਆਂ ਸਲਾਹਾਂ ਮਸ਼ਵਰੇ ਦੇਣ ਵਾਲੇ ਮਿੱਤਰ ਕੁਸੰਗੀ ਆ ਨਾ, ਉਹਨਾਂ ਨੂੰ ਵੀ ਜ਼ਿੰਦਗੀ ਚੋਂ ਚਲਾਏ ਮਨ ਕਰ, ਚੱਲਦੇ ਬਣਾ। ਉਹ ਭਲਿਆ ਜਿਹੜੇ ਜਿਉਂਦੇ ਜੀ ਤੇਰੇ ਕੰਮ ਨਹੀਂ ਆਉਂਦੇ, ਉਹਨਾਂ ਦੇ ਸੱਕ ਲਾਉਣੇ ਨੇ, ਕੀ ਕਰਾਉਣਾ, ਉਹਨਾਂ ਤੋਂ ਪਰੇ ਕਰ। ਜਿਹੜੇ ਜਿਉਂਦੇ ਜੀ ਤੈਨੂੰ ਮਾੜੀਆਂ ਸਲਾਹਾਂ ਦਿੰਦੇ ਨੇ, ਜਦੋਂ ਤੂੰ ਬਹਿ ਗਿਆ ਉਹ ਚੰਗਾ ਕਿੱਥੋਂ ਤੇਰਾ ਲੋਚਣਗੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਜਿਹੜੇ ਚਲਾਈ ਮਨ ਕਰ ਉਹਨਾਂ ਨੂੰ, ਤੇ ਜਿਹੜੇ ਨੇ ਅੰਦਰ ਅੰਤਸ਼ਕਰਨ ਦਾ ਸ਼ੁੱਧੀਕਰਨ ਹੋਵੇਗਾ, ਸ਼ੁੱਧੀ ਸ਼ੁੱਧ ਪਵਿੱਤਰ ਹੋਏਗਾ। ਜਦੋਂ ਇਹ ਨਿਕਲ ਗਏ ਫੁਰਨੇ, ਪਵਿੱਤਰਤਾ ਹੀ ਹੋ ਜਾਏਗੀ, ਭਾਂਡਾ ਧੁੱਪ ਜਾਏਗਾ, ਮਲੀਨ ਫੁਰਨੇ, ਮੈਲਾਪਨ ਅੰਦਰੋਂ ਨਿਕਲ ਜਾਏਗਾ।
ਫਿਰ ਉਹ ਸਿੱਧੀ ਪ੍ਰਾਪਤ ਹੋਵੇਗੀ, ਸੁੱਧੀ ਤੇ ਸਿੱਧੀ ਫੇਰ ਪ੍ਰਾਪਤ ਹੋਵੇਗੀ। ਫਿਰ ਉਹ ਗੁਣ ਜਿਹੜੇ ਆ ਰੱਬ ਵਾਲੇ, ਉਹ ਅੰਦਰ ਆ ਕੇ ਵਸਣਗੇ ਅੰਦਰ। ਨਹੀਂ ਤੇ ਮਨੁੱਖ ਜੈਲੰਸੀ ਕੀਤੀ ਜਾਂਦਾ ਹੈ, ਸੜੂ ਭੁੱਜੂ ਕੀਤੀ ਜਾਂਦਾ ਮਨ ਦੇ ਅੰਦਰ। ਔਰ ਵਿਦਵਾਨ ਸੱਜਣ ਕਹਿੰਦੇ ਬਈ ਐਸਾ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਲਗੀਧਰ ਦਿਆਲੂ ਕਿਰਪਾਲੂ ਸਤਿਗੁਰੂ ਜੀ ਬੈਠੇ ਨੇ ਆਨੰਦਪੁਰ, ਤੇ ਉੱਥੇ ਬੈਠਿਆਂ ਪੰਡਿਤ ਇਕੱਠੇ ਹੋ ਕੇ ਆ ਗਏ ਵਿਦਵਾਨ। ਕਹਿੰਦੇ ਮਹਾਰਾਜ ਸਾਡਾ ਤਾਂ ਸਭ ਕੁਝ ਹੀ ਬੰਦ ਹੋ ਗਿਆ, ਤੁਹਾਡੇ ਸਿੱਖਾਂ ਨੇ ਉਹ ਜਗਾਵਾਂ ਲੈ ਲਈਆਂ ਨੇ ਤੇ ਸਾਡੀ ਰੋਜੀ ਰੋਟੀ ਕਿਵੇਂ ਚੱਲੇਗੀ? ਮਹਾਰਾਜ ਸਾਹਿਬ ਕਹਿੰਦੇ ਆਓ ਚਲਾ ਦਿੰਨੇ ਤੁਹਾਡੀ ਰੋਜੀ ਰੋਟੀ, ਈਰਖਾ ਦੇ ਮਾਰੇ। ਮਹਾਰਾਜ ਕਹਿੰਦੇ ਵੀ ਚੰਗਾ ਤੁਸੀਂ ਐਂ ਕਰਿਆ ਕਰੋ, 8 ਘੰਟੇ ਬੈਠ ਕੇ ਸਿਮਰਨ ਕਰਿਆ ਕਰੋ ਤੇ ਤੁਹਾਨੂੰ 5-5 ਮੋਹਰਾਂ ਵੀ ਦੇਵਾਂਗੇ ਤੇ ਚੰਗੇ ਖੀਰ ਪੂੜੇ ਆਦਿ ਜੋ ਛਕਣਾ ਛਕਾਉਣਾ ਉਹ ਵੀ ਦੇਵਾਂਗੇ, ਵਸਤਰ ਆਦਿ। ਆ ਗਏ ਦੂਜੇ ਕੁ ਦਿਨ ਨੂੰ, ਜਦੋਂ ਉਹਨਾਂ ਨੂੰ ਬਿਠਾਇਆ ਤੇ 5 ਮਿੰਟ 10 ਮਿੰਟ ਦਾ ਜਪਿਓ ਨੇ ਨਾਮ ਚੌਂਕੜਾ ਲਾ ਕੇ, ਮੁੜ ਕੇ ਦੂਜਾ ਦੂਜੇ ਨਾਲ ਗੱਲਾਂ ਕਰਨ ਲੱਗ ਪਿਆ, ਦੂਜਾ ਦੂਜੇ ਨਾਲ। ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਆਲਮ ਸਿੰਘ ਦੀ ਡਿਊਟੀ ਲਾ ਦਿੱਤੀ, ਇਹਨਾਂ ਨੂੰ ਫਾਸਲੇ ਤੇ ਬਿਠਾਓ, ਗੱਲਾਂ ਨਾ ਕਰਨਾ, ਨਾਮ ਜਪਣ। ਜਦੋਂ ਕੁਝ ਸਮਾਂ ਜਪਣ ਲੱਗੇ ਨਾ ਤੇ ਉੱਠ ਕੇ ਆ ਗਏ, ਮਹਾਰਾਜ ਇਹ ਨਹੀਂ ਜੇ ਸਾਡੇ ਤੋਂ ਕੰਮ ਹੁੰਦਾ, ਇਹ ਤੁਹਾਡੇ ਵਾਲੇ ਹੀ ਕਰ ਸਕਦੇ ਆ, ਅਸੀਂ ਨਹੀਂ ਜੇ ਕਰ ਸਕਦੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੁਸੀਂ ਜਿਹੜਾ ਕਰ ਸਕਦੇ ਹੋ ਸਿੱਖ ਨਹੀਂ ਕਰ ਸਕਦੇ, ਤੁਸੀਂ ਈਰਖਾ ਤੁਹਾਡੇ ਅੰਦਰ ਏ, ਜੈਲੰਸੀ ਆ, ਤੁਸੀਂ ਇਹੀ ਕਰਦੇ ਹੋ, ਅੰਦਰ ਦੀ ਕਮਾਈ ਨਹੀਂ, ਉਹ ਕਰੋ। ਤੇ ਤੁਸੀਂ ਇੱਕ ਪਾਸੇ ਦਕਸ਼ਨਾ ਭਾਲਦੇ ਹੋ, ਤੁਹਾਨੂੰ ਸਭ ਕੁਝ ਮਿਲੇਗਾ। ਤੇ ਅੱਗੋਂ ਉਹਨਾਂ ਨੇ ਬਚਨ ਕੀਤੇ, ਉਹਨੇ ਕਹਿੰਦੇ ਰਾਹੂ ਕੇਤੂ ਦੋਏ ਬੈਲ ਹਮਾਰੇ, ਸਾੜ ਸਤੀ ਹੈ ਖੇਤੀ। ਆ ਜੀ ਤੇਰੀ ਕੁੰਡਲੀ ਚ ਰਾਹੂ ਫਿਰਦਾ, ਇੱਧਰ ਕੇਤੂ ਫਿਰਦਾ, ਇਹ ਸਾਡੀ ਖੇਤੀ ਹੁੰਦੀ ਏ। ਗਾਇਤਰੀ ਹਮਾਰੀ ਬੜੀ ਸ਼ਿਕਾਰਨ, ਗਾਇਤਰੀ ਮੰਤਰ ਮਾਰ ਲਿਆ ਵੇ ਛੇਤੀ, ਇਹ ਸ਼ਿਕਾਰ ਛੇਤੀ ਫਸਾ ਲੈਨੇ ਇਹਦੇ ਚ, ਸਾਡਾ ਕੰਮ ਚੱਲਦਾ ਰਹਿੰਦਾ ਹੈ। ਮਹਾਰਾਜ ਸਾਹਿਬ ਕਹਿੰਦੇ ਐਸਾ ਨਹੀਂ ਹੈ ਸੱਜਣਾ, ਗੱਲਾਂ ਦੇ ਨਾਲ ਕੁਝ ਨਹੀਂ ਬਣਨਾ, ਬਹਾਨੇਬਾਜ਼ੀਆਂ ਨਾਲ ਕੁਝ ਨਹੀਂ ਬਣਨਾ, ਕੁਝ ਕਰ, ਕੁਝ ਕਰ।
ਗੱਲਾਂ ਬਾਤਾਂ ਅੱਜ ਸੰਸਾਰ ਦੇ ਵਿੱਚ ਬੜੀਆਂ ਨੇ ਤੇ ਗੱਲਾਂ ਵਾਲੇ ਹਨ ਘਨੇਰੇ, ਬਹੁਤੇ ਮਿਲਣਗੇ, ਤੁਹਾਨੂੰ ਵੀ ਮਿਲਦੇ, ਮੈਨੂੰ ਵੀ ਮਿਲਦੇ ਆ, ਸਾਰਿਆਂ ਨੂੰ ਮਿਲਦੇ ਗੱਲਾਂ ਵਾਲੇ। ਬੜੀਆਂ ਗੱਲਾਂ ਕਰਨਗੇ ਜੀ, ਐਂ ਹੋਣਾ ਚਾਹੀਦਾ ਜੀ, ਐਂ ਹੋਣਾ ਚਾਹੀਦਾ ਜੀ, ਉਹ ਹੋਣਾ ਚਾਹੀਦਾ। ਤੇ ਜੇ ਕਿਤੇ ਸਹਿਜ ਨਾਲ ਪੁੱਛ ਲਿਆ ਜੇ ਕਿੰਨਾ ਸਮਾਂ ਬਾਣੀ ਪੜ੍ਹਦਾ ਹੈ ਜਾਂ ਸੁਰਤ ਟਿਕਾ ਕੇ ਕਿੰਨਾ ਸਮਾਂ ਕੋਈ ਬੈਠਦਾ ਹੈ, 10 ਮਿੰਟ, ਫਿਰ ਚੁੱਪੀ ਛਾ ਜਾਂਦੀ ਹੈ। ਤੇਰਾ ਯੋਗਦਾਨ ਕੀ ਹੈ? ਕੋਈ ਨਹੀਂ। ਮੈਂ ਤਾਂ ਜੀ ਗੱਲ ਹੀ ਕਰਦਾ ਸਾਂ ਤੇ ਗੱਲ ਕਰਦਾ ਉਹਨੂੰ ਕਮਾਲਾ ਉਹ ਨਹੀਂ। ਮਹਾਰਾਜ ਕਹਿੰਦੇ ਆ ਇਹਨਾਂ ਦੇ ਜੀਵਨ ਦੇ ਅੰਦਰ ਨਹੀਂ ਗੱਲ ਉਤਰੀ, ਜੀਵਨ ਦੇ ਅੰਦਰ ਅਚਲਤਾ ਨਹੀਂ ਆਈ, ਬਬੇਕ ਜਿਹੜਾ ਸੀ ਉਹ ਨਹੀਂ ਅੰਦਰ ਵਸਿਆ, ਸਥਿਰਤਾ ਨਹੀਂ ਪਾਈ। ਅਚਲ ਬਣਾ, ਹਿਰਦੇ ਦੇ ਅੰਦਰ ਗਿਆਨ ਨੂੰ ਟਿਕਾ, ਅਗਿਆਨ ਨੂੰ ਚਲਾਈਮਾਨ ਕਰ, ਤਾਂ ਸਿੱਧੀ ਪ੍ਰਾਪਤ ਹੋਵੇਗੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਸ ਮਾਲਕ ਨੂੰ ਹਿਰਦੇ ਵਿੱਚ ਧਿਆਵੇਂਗਾ ਤਾਂ ਕੁਝ ਪਏਗਾ। ਆਚਿੰਤ ਹਮਾਰੇ ਭੁਜਨ ਭਾਉ, ਆਚਿੰਤ ਹਮਾਰੇ ਲੀਚੈ ਨਾਉ। ਅਚਨਚੇਤੀ ਭੋਜਨ ਆਉਂਦਾ ਹੈ ਜਪਣ ਵਾਲਿਆਂ ਕੋਲ ਉਹਨਾਂ ਨੂੰ, ਤੇ ਅਚਨਚੇਤ ਹੀ ਬੰਦਗੀ ਵਾਲਿਆਂ ਦੇ ਅੰਦਰ ਸਿਮਰਨ ਚੱਲੀ ਜਾਂਦਾ ਹੈ, ਸਿਮਰਨ ਚੱਲੀ ਜਾਂਦਾ ਹੈ। ਆਰਾਧਦੇ ਨੇ, ਜਪਦੇ ਰਹਿੰਦੇ ਨੇ। ਮਹਾਰਾਜ ਕਹਿੰਦੇ ਆ ਉਤਮ ਮਤ ਮੇਰਾ ਹਿਰਦੈ ਤੂੰ ਆਓ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਹੇ ਸ੍ਰੇਸ਼ਟ ਮਤ ਮੇਰੇ ਅੰਦਰ ਵਸ, ਧਿਆਵੋ ਗਾਵੋ ਗੁਣ ਗੋਬਿੰਦਾ। ਮੈਂ ਧਿਆਵਾਂ, ਜਪਾਂ, ਗਾਇਨ ਕਰਾਂ ਧਰਤੀ ਦੇ ਮਾਲਕ ਵਾਹਿਗੁਰੂ ਦੇ ਗੁਣਾਂ ਨੂੰ। ਅਤ ਪ੍ਰੀਤਮ ਮੋਹਿ ਲਾਗੈ ਨਾਉ, ਪ੍ਰੀਤਮ ਪਿਆਰੇ ਵਾਹਿਗੁਰੂ ਦਾ ਨਾਮ ਜਿਹੜਾ ਹੈ ਉਹਦੇ ਨਾਲ ਮੇਰਾ ਸਨੇਹ ਲੱਗ ਜਾਵੇ, ਉਹਦੇ ਨਾਲ ਕਿਰਪਾ ਹੋ ਜਾਵੇ, ਉਹਦੇ ਨਾਲ ਹੀ ਜੀਵਨ 'ਚ ਬਦਲਾਓ ਨਾ, ਬਿਨਾਂ ਨਾਮ ਤੋਂ ਬਦਲਾਓ ਨਹੀਂ ਜੇ ਆਉਂਦਾ, ਪ੍ਰਭੂ ਤੋਂ ਬਗੈਰ ਬਦਲਾਓ ਨਹੀਂ। ਮਹਾਰਾਜ ਕਬੀਰ ਸਾਹਿਬ ਵੀ ਕਹਿੰਦੇ ਕਹੈ ਕਬੀਰ ਬੁੱਧ ਹਰ ਲਈ ਮੇਰੀ, ਮੇਰੀ ਬੁੱਧ ਹਰ ਲਈ, ਚੁਰਾ ਲਈ। ਜਿਹੜੀ ਮੇਰੀ ਮੈਂ ਮੇਰੀ ਵਾਲੀ ਬੁੱਧੀ ਸੀ ਨਾ, ਉਹ ਕਰਸ਼ਿਤ ਕਰ ਲਈ, ਖਿੱਚ ਲਈ ਤੇ ਬੁੱਧ ਬਦਲੀ, ਬੁੱਧ ਵਿੱਚ ਬਦਲਾਓ ਆਇਆ। ਜਿਹੜੀ ਆਪਣੀ ਸੰਸਾਰ ਵਾਲੀ ਵਿਚਾਰਧਾਰਾ ਹੈ ਨਾ, ਇਹੀ ਅੜਚਨ ਬਣੀ ਹੋਈ ਆ, ਇਹੀ ਪ੍ਰਭੂ ਵੱਲ ਨੂੰ ਨਹੀਂ ਜੁੜਨ ਦਿੰਦੀ, ਇਹੀ ਪਰਮਾਤਮਾ ਦੇ ਮਾਰਗ ਦਾ ਰੋੜਾ ਬਣੀ ਆ। ਇਹਨੂੰ ਆਪਣੇ ਰਿਸ਼ਤੇਦਾਰਾਂ ਤੋਂ, ਆਪਣੇ ਪਰਿਵਾਰ ਤੋਂ ਔਰ ਆਪਣੇ ਦੋਸਤਾਂ ਤੋਂ ਅੱਗੇ ਕੱਖ ਨਹੀਂ ਦਿਸਦਾ, ਇਹਦੋਂ ਅੱਗੇ ਨਹੀਂ ਦਿਸਦਾ।
ਜਦੋਂ ਇਹਦੇ ਵਿੱਚ ਬਦਲਾਅ ਆਇਆ, ਚੇਂਜ ਆ ਗਿਆ, ਉਸ ਵੇਲੇ ਨੂੰ ਸਾਰਾ ਸੰਸਾਰ ਆਪਣਾ ਦਿਸੇਗਾ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ। ਮੈਂ ਵੀ ਕਹਿਣਾ, ਤੁਸੀਂ ਵੀ ਕਹਿੰਦੇ ਹੋ, ਜਿੰਨੇ ਸੁਣਦੇ ਹੋ, ਬਈ ਨਹੀਂ ਸਾਰੇ ਹੀ ਇੱਕ ਆ, ਸਾਰੇ ਹੀ ਇੱਕ ਆ। ਤੇ ਜੇ ਕੋਈ ਆ ਕੇ ਮਣ ਪੱਕੇ ਦਾਣੇ ਮੰਗ ਲਏ, 20 ਕਿਲੋ ਦਾਣੇ ਮੰਗ ਲਏ, ਤੇ ਕਿਉਂ ਤੇਰੇ ਤੋਂ ਕੰਮ ਨਹੀਂ ਹੁੰਦਾ, ਤੂੰ ਫਲਾਨ ਆ, ਢੀਂਗ ਆ, ਪਤਾ ਨਹੀਂ ਕਿੰਨੀਆਂ ਉਹਨੂੰ ਗੱਲਾਂ ਸੁਣਾਉਣੇ ਆ। ਤੇ ਆਪਣਾ ਮੁੰਡਾ ਕੋਲ ਹੀ ਆਉਂਦਿਆਂ ਮੰਗੇ ਲਿਆ, ਬਾਪੂ ਮੈਨੂੰ 5000 ਰੁਪਈਆ ਚਾਹੀਦਾ, ਤੇ ਚੁੱਪਚਾਪ ਹੀ ਫੜਾ ਦੇਈਦਾ। ਉੱਥੇ ਹੀ ਪਤਾ ਕਰ ਲਿਆ ਕਰੋ ਵੀ ਮੇਰੇ 'ਚ ਏਕਤਾ ਕਿੰਨੀ ਕੁ ਹੈ, ਮੈਂ ਕਿੰਨੀ ਕੁ ਸਮਾਨ ਦ੍ਰਿਸ਼ਟੀ ਹੈ। ਇਹਨਾਂ ਚੀਜ਼ਾਂ ਨੂੰ ਹੀ ਵਿਪਰਜੇ ਭਾਵ ਕਰਨਾ ਹੈ ਅੰਦਰੋਂ। ਕਹਿਣ ਨੂੰ ਤਾਂ ਮੈਂ ਵੀ ਕਹਾਂਗਾ ਵੀ ਮੈਂ ਸਾਰਿਆਂ ਨੂੰ ਇੱਕ ਨਾਲ ਹੀ ਦੇਖਦਾ ਜੀ, ਇੱਕ ਹੀ ਸਮਝਦਾ, ਇੱਕ ਸਮਝਣਾ ਬੜਾ ਔਖਾ ਹੈ, ਅੱਗੇ ਲੰਘਣਾ ਪੈਂਦਾ ਹੈ ਅਪਣੱਤ ਨੂੰ। ਸਾਡੇ ਅੰਦਰ ਮੋਹ ਆ ਆਪਣਿਆਂ ਦਾ, ਆਪਣੀਆਂ ਵਸਤੂਆਂ ਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਜਦੋਂ ਬੁੱਧ ਹਰ ਲਈ ਮੇਰੀ, ਹਰੀ ਨੇ ਉਹ ਬੁੱਧੀ ਮਾੜੀ ਖਤਮ ਕੀਤੀ ਤੇ ਬੁੱਧ ਵਿੱਚ ਬਦਲਾਅ ਆਇਆ, ਜਿਹੜੀ ਉੱਤਮ ਮਤ ਹਿਰਦੇ ਵਿੱਚ ਆਈ, ਕਹਿੰਦੇ ਫਿਰ ਸਿੱਧ ਪਾਈ, ਪ੍ਰਾਪਤ ਹੋ ਗਈ ਸਿੱਧੀ, ਪ੍ਰਭੂ ਵਾਲਾ ਪਾਸਾ ਉਹ ਪ੍ਰਾਪਤ ਹੋ ਗਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਤਮ ਵਿਸ਼ੈਨੀ ਬੁੱਧੀ ਉਹਦੀ ਪ੍ਰਾਪਤੀ ਹੋਈ। ਜਿਹੜੀ ਵਿਕਾਰੀ ਬੁੱਧੀ ਸੀ, ਵਿਸ਼ੇ ਵਿਸ਼ੈਨੀ ਵਿਕਾਰੀ, ਉਹਦਾ ਨਾਸ਼ ਹੋ ਗਿਆ। ਆਤਮ ਵਿਸ਼ੈਨੀ ਬੁੱਧੀ ਅੰਦਰ ਵਸੇ ਤੇ ਮੁਕਤੀ ਦੀ ਪ੍ਰਾਪਤੀ ਹੋਈ ਹਿਰਦੇ ਦੇ ਅੰਦਰ। ਮਹਾਰਾਜ ਕਹਿੰਦੇ ਫਿਰ ਪ੍ਰਭੂ ਦੇ ਜਿਹੜੇ ਬਚਨ ਨੇ, ਪ੍ਰਭੂ ਦੇ ਜਿਹੜੇ ਬੋਲ ਨੇ, ਉਹ ਐਸੇ ਲੱਗੇ, ਪ੍ਰੇਮ ਕੇ ਸਰ ਲਾਗੇ ਤਨ ਭੀਤਰ। ਬਚਨ ਪ੍ਰਭੂ ਦੇ ਬਾਣਾਂ ਵਰਗੇ ਲੱਗੇ। ਇੱਕ ਇੱਕ ਬੋਲ ਹਿਰਦੇ ਨੂੰ ਵਿੰਨ੍ਹਦਾ ਜਾਂਦਾ ਹੈ, ਵਿੰਨ੍ਹਦਾ ਜਾਂਦਾ ਹੈ ਕਿ ਇਹ ਵੀ ਮੇਰੇ ਵਿੱਚ ਘਾਟ ਹੈ। ਜਿੰਨਾ ਚਿਰ ਅੰਦਰ ਦਰਵੀਭੂਤ ਨਹੀਂ ਹੋਇਆ, ਪਰਮਾਤਮਾ ਵੱਲ ਨੂੰ ਅੰਦਰ ਨਹੀਂ ਪਿਘਲਿਆ, ਓਨਾ ਚਿਰ ਲੋਕਾਂ ਦੇ ਅਵਗੁਣ ਦਿਸ।